ਮਕੋੜਾ ਪੱਤਣ ਤੋਂ ਅਗਲੇ ਪਾਸੇ ਜਿਹੜੇ ਸੱਤ ਅੱਠ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ ਪਹੁੰਚੇ ਹੋਏ ਆ, ਜਿੱਥੇ ਕਿ ਹੜ੍ਹ ਨੇ ਬਹੁਤ ਸਾਰੀ ਤਬਾਹੀ ਕੀਤੀ ਸੀਗੀ। ਤੇ ਆਹ ਪਿੰਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਆਹ ਜਿਹੜੀ ਨਿਸ਼ਾਨ ਬਣਿਆ ਨਾ, ਤਕਰੀਬਨ ਤਿੰਨ ਤਿੰਨ ਚਾਰ ਚਾਰ ਫੁੱਟ ਜਿਹੜਾ ਪਾਣੀ ਸੀਗਾ ਇੱਥੇ ਚੜ੍ਹ ਗਿਆ ਸੀਗਾ। ਆਹ ਦੇਖੋ, ਜਿਹੜੀ ਦਰਿਆ ਦੇ ਵਿੱਚੋਂ ਗਾਰ ਚੜ੍ਹੀ ਸੀਗੀ ਤੇ ਘਰ ਬਣਿਆ ਸੀਗਾ, ਘਰ ਦੇ ਵਿੱਚ ਅਸੀਂ ਪਹੁੰਚੇ ਹਾਂ। ਕਿੰਨੀ ਕਿੰਨੀ ਗਾਰ ਚੜ੍ਹ ਗਈ ਸੀਗੀ ਤੇ ਬਹੁਤ ਸਾਰਾ ਸਮਾਨ ਜਿਹੜਾ ਨੁਕਸਾਨਿਆ ਗਿਆ। ਹਲੇ ਵੀ ਜਿਹੜੀ ਦਲਦਲ ਅੰਦਰ ਬਣੀ ਹੋਈ ਹੈ। ਤੇ ਤਕਰੀਬਨ ਬੇਬੇ ਕਹਿੰਦੀ ਆਹ ਸ਼ੰਕ ਜਿ- ਜਿੰਨਾ ਜਿਹੜਾ ਪਾਣੀ ਸੀ ਨਾ, ਇੱਥੇ ਵੜ ਗਿਆ ਸੀਗਾ।
ਕਮਾਦ ਸੁੱਟ ਕੇ
ਤੇ ਘਰ ਦੇਖੋ, ਹਲੇ ਨਵਾਂ ਹੀ ਪਾਇਆ ਗਾ।
ਅੰਦਰ ਫਰਸ਼ ਡਿੱਗੇ ਹੋਏ ਨੇ।
ਤੇ ਆਹ ਦੇਖੋ ਜੀ, ਆਹ ਫਰਸ਼ ਆ ਜਿਹੜੀ।
ਇੱਥੇ ਬੜਾ ਡੂੰਘਾ ਗਲਾ। ਇੱਥੇ ਬੜਾ ਡੂੰਘਾ ਗਲਾ, ਮੇਰੇ ਮੁੰਡੇ ਨੇ ਮਿੱਟੀ ਪਾ ਦਿੱਤੀ ਦੀ ਆ ਇੱਥੇ ਤੇ ਐਨਾ ਆ ਐਨਾ।
ਬਣਾ ਬੇਬੇ ਬੋਲਦਾ ਵੀ ਸੁਣਾਓ।
ਠੀਕ ਹੈ।
ਐਨਾ ਗਲਾ। ਆਓ ਮੇਰਾ ਪੁੱਤ ਵੇਖ ਢਾਰੇ ਦੇ ਵਿੱਚ ਚਾਰ ਟਰਾਲੀਆਂ ਪੁੱਤ ਅਸੀਂ ਦ- ਦੜ ਕੱਢਿਆ ਚਾਰ ਟਰਾਲੀਆਂ, ਤੇ ਤੀਜੇ ਦਿਨ ਪਾਣੀ ਐਨਾ ਸੀ ਤੇ ਮੇਰਾ ਤੇ ਮੇਰਾ ਆਦਮੀ ਜਹਾਜ਼ ਤੇ ਬਹਿ ਕੇ ਗਏ।
ਹੂੰ
ਮੈਂ ਆਪਣੇ ਆਦਮੀ ਨੂੰ ਬਚਾਇਆ, ਇਹਨੂੰ ਫਿਰ ਪੇਕੇ ਆਪਣੇ ਛੱਡ ਕੇ ਆਈ ਤੇ ਪੰਦਰਾਂ ਦਿਨ ਉੱਥੇ ਰਿਹਾ। ਹੈਂ, ਮੈਂ ਸਿਆਣਾ ਸਰੀਰ ਆ, ਕਿਤੇ ਆਥੇ ਨਾ ਮੁੱਕ ਜੇ। ਤੇ ਪਾਣੀ ਆਇਆ ਦਾ ਸੀ ਗੰਦਾ ਉਹ ਜਿਹਦਾ ਇੱਥੇ ਤੇ ਉਹ ਅੰਤਰੋਂ ਪਾਣੀ ਨਾਸਾਂ ਨੂੰ ਚੜਦਾ ਸੀ ਤੇ ਮੈਂ ਕਿਹਾ ਭਾਵੇਂ ਇੱਥੇ ਬਿਮਾਰ ਮੰਜੀ ਤੇ ਪੈ ਜੇ। ਸੱਚੀਆਂ ਗੱਲਾਂ ਨੇ। ਆਹ ਆ ਚਾ ਆਹ ਇਹ ਮੇਰੇ ਆ ਜਿਹੜਾ ਵਿਹੜਾ ਨਾ, ਆ ਆ ਮੇ ਸਾਡੇ ਪਿੰਡ ਦਾ ਚੌਕੀਦਾਰ ਆ।
ਕਿੰਨਾ ਕਿੰਨਾ ਪਾਣੀ ਸੀਗਾ ਬੇਬੇ ਉਰੇ? ਹੂੰ। ਹੂੰ
ਆ ਜਿਹੜਾ ਸਾਡਾ ਵਿਹੜਾ ਨਾ, ਇੱਥੇ ਮੇਰੇ ਐਨਾ ਨਾ
ਅੱਛਾ ਅੱਛਾ, ਇੰਨਾ ਨਾ ਇੰਨਾ ਨਾ ਲਾ ਲਈ ਪੈਣੀ, ਇੰਨਾ ਨਾ ਪਾਣੀ ਸੀਗਾ।
ਹੋਰ ਤੇ ਆਹ ਆ ਦੜ ਪਿਆ ਬਾਹਰ ਸੁੱਟਿਆ।
ਹੂੰ।
ਆ ਵੇਖ ਮੇਰਾ ਪੁੱਤ ਢਾਰੇ ਦੀ ਹਾਲਤ।
ਹੂੰ
ਇੱਧਰ ਆ, ਆ ਢਾਰੇ ਦੀ ਹਾਲਤ ਵੇਖ ਮੇਰਾ ਵੀਰ।
ਹੂੰ
ਆ ਵੀ ਦੜ ਪਿਆ ਦਾ ਹੀ ਹਾਲੀ ਸ ਥੋੜਾ ਥੋੜਾ ਕਰਕੇ ਸਫਾਈਆਂ ਕਰਨ ਦੇ ਵੇਖ ਦੜ।
ਇਹ ਬੇਬੇ ਦਾ ਦੁੱਖ ਹੈ। ਹੂੰ, ਦੇਖੋ ਦੇਖੋ, ਹਲੇ ਵੀ ਦੇਖੋ ਕਿੰਨਾ ਕਿੰਨਾ ਬੇਬੇ ਕਹਿੰਦੀ ਚੜ੍ਹ ਗਿਆ।
ਹਾਂ। ਆ ਹੋਦੀ ਦੇ ਵਿੱਚ ਦੜ। ਫਿਰ ਆ ਵੇ ਆ ਮੇਜ਼ ਧੋਤੇ, ਆ ਵੇ ਮੇਰਾ ਪੁੱਤ ਦੜ ਪਿਆ ਦਾ। ਆ ਵੇ ਆ ਆ ਮੁੰਡੇ ਨੇ ਚੂਚੇ ਰੱਖੇ ਦਿੱਤੇ ਆ, ਬਣਾਏ ਦੀ ਸੀ ਜਾਲੀ ਜੀ। ਹੈਂ, ਕੀ ਕਰਨਾ, ਬੜਾ ਬੜੀ ਬਰਬਾਦੀ ਹੋਈ ਆ।
ਹੂੰ
ਹੁਣ ਆ ਅੱਜ ਮਸ਼ੀਨ ਲੈ ਕੇ ਆਇਆ ਖਰੇ ਦਸ ਪੰਡਾ।
ਮਕੋੜਾ ਪੱਤਣ ਤੋਂ ਅਗਲੇ ਪਿੰਡਾਂ ਦੀ ਜਿਹੜੀਆਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਕੀ ਹਾਲਾਤ ਆ ਉੱਥੋਂ ਦੇ ਸਾਰੇ ਦਿਖਾ ਰਹੇ ਹਾਂ। ਇੱਧਰ ਬੇਬੇ ਕਹਿੰਦੀ ਹੈ ਕਣਕ ਦੇ ਡਰਮ ਜਿਹੜੇ ਪਏ ਨੇ, ਭਰੇ ਪਏ ਸੀਗੇ ਜਿਹੜੇ ਖਰਾਬ ਹੋ ਗਏ ਆ।
ਭੜੋਲਾ ਭਰਿਆ ਦਾ ਹੀ। ਸਭ ਗਲ ਗਈ ਵਿੱਚ।
ਗਲ ਗਈ ਕਣਕਾਂ ਦੇ, ਮੁਸ਼ਕ ਮਾਰਦੀ ਹੈ ਕਹਿੰਦੇ।
ਚੌਲ ਹੀ ਦੋ ਗੁੱਥੂ।
ਤੇ ਸਾਰਾ ਸਮਾਨ ਜਿਹੜਾ ਖਰਾਬ ਹੋ ਗਿਆ।
ਸਭ ਬਰਬਾਦ
ਇੱਧਰ ਜਿਹੜੀ ਤੂੜੀ ਇਕੱਠੀ ਕਰਕੇ ਰੱਖੀ ਪਈ ਸੀਗੀ, ਉਹ ਵੀ ਸਾਰੀ ਉਹ ਵੀ ਖਰਾਬ ਹੋ ਗਈ।
ਟਰਾਲੀ ਸੀ।
ਪਸ਼ੂ ਅ, ਹੈਗੇ ਆ ਬੇਬੇ, ਡੰਗਰ ਡੰਗਰ?
ਗਾਈ ਹੈ ਹੀ।
ਡੰਗਰ?
ਮੇਰਾ ਪੁੱਤ ਅਸੀਂ ਵੇਚ ਛੜੀ।
ਅੱਛਾ।
ਵੇਚ ਛੜੀ ਗਾਈ ਅਸੀਂ।
ਅੱਛਾ।
ਤੇ ਡੇਢ ਟਰਾਲੀ ਤੂੜੀ। ਹੁਣ ਅਸੀਂ ਗਾਈ ਲੈਣੀ ਆ ਮੇਰਾ ਪੁੱਤ, ਲੈਣੀ ਆ।
ਠੀਕ ਹੈ।
ਲੈਣੀ ਆ। ਤੇ ਆਹ ਵੇਖ ਲਾ।
ਚਲੋ ਠੀਕ ਹੈ ਬੇਬੇ, ਆਪਾਂ ਅ, ਅਪੀਲ ਕਰਦੇ ਹਾਂ, ਜਿਹੜੇ ਕੋਈ ਸਮਾਜ ਸੇਵੀ, ਜਿਹੜੇ ਕੋਈ ਐਨ ਆਰ I ਵੀਰ ਮਦਦ ਕਰਨੀ ਚਾਹੁੰਦੇ ਆ ਤਾਂ ਦਰਿਆ ਤੋਂ ਪਰਲੇ ਪਾਸੇ ਮਕੋੜਾ ਪੱਤਣ ਤੋਂ ਜਿਹੜੇ ਸੱਤ ਅੱਠ ਪਿੰਡ ਰਹਿੰਦੇ ਨੇ, ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦਾ ਜਿਹੜਾ ਦਰਦ ਸੁਣਿਆ ਜਾਵੇ।
ਤੇ ਆਹ ਹੁਣ ਡੇਰੇ ਵੀ ਹਨ।